ਜਾਣਾ ਮੈਂ ਅੱਜ।
ਕੀ ਗੱਲ ਆ?
ਉਹ
ਇੱਥੇ ਪੁੱਤ ਕੀ ਕਰਨਾ ਤੂੰ ਘਰ? ਸਕੂਲੇ ਜਾ।
ਜੇ ਇਹਦੀ ਕਰਨ ਦਈ ਆ, ਪਹਿਲਾਂ ਕਹਿੰਦੀ ਮੈਂ ਚੰਡੀਗੜ੍ਹ ਜਾ, ਹੁਣ ਕਹਿੰਦੀ ਲੈਪਟਾਪ ਲੈ ਕੇ ਦੇਣਾ ਦੇ ਦੋ।
ਫੇਰ ਕੀ ਆ, ਖਿਡੌਣਾ ਹੀ ਆ, ਉਹ ਕੀ ਆ?
ਹੈ ਮੰਮੀ ਖਿਡੌਣਾ ਵਾ?
ਤੇ ਹੋਰ ਇਹਦੀ ਮਾਂ ਮੰਗਦੇ, ਮਾਂ ਨੂੰ ਇੱਕ ਵਾਰ ਆਖੇ ਤੇ ਮਾਂ ਉਸ ਵੇਲੇ ਚੀਜ਼ ਲੈ ਕੇ ਦਿੰਦੀ ਸੀ, ਤੇ ਫੇਰ ਤੂੰ ਆਖ ਦਿੰਨੀ ਆ ਮੈਨੂੰ ਨਿਆਣਿਆਂ ਦੇ ਹੁੰਦਿਆਂ ਗੱਲ ਨਾ ਕਰਿਆ ਕਰ।
ਤੁਹਾਨੂੰ ਪਤਾ ਵੀ ਹੈ। ਤੇ ਮੰਮੀ ਤੁਹਾਨੂੰ ਪਤਾ ਹੈਗਾ ਲੈਪਟਾਪ ਹੁੰਦਾ ਕੀ ਆ?
ਬਾਜੀ ਆ, ਹੋਰ ਕੀ ਹੋਣਾ ਵਾ ਉਹ?
ਬਾਜੀ ਨਹੀਂ ਹੈਗੀ, ਚਾਲੀ ਪੰਜਾਹ ਹਜ਼ਾਰ ਦਾ ਹੁੰਦਾ ਵਾ ਉਹ। ਤੇ ਅਜੇ ਇਹਨੂੰ ਕੀ ਜ਼ਰੂਰਤ ਆ ਲੈਪਟਾਪ ਦੀ?
ਅੱਛਾ,
ਜਦੋਂ ਇਹ ਵੱਡੀ ਹੋਊਗੀ, ਇਹਨਾਂ ਨੂੰ ਪੜਨ ਲਈ ਜ਼ਰੂਰਤ ਪਊਗੀ, ਉਦੋਂ ਲੈ ਦੇਵਾਂਗੇ।
ਉਹ ਕਿਹੜੀ ਚੀਜ਼ ਵਾ ਜਿਹੜੀ ਇੰਨੀ ਮਹਿੰਗੀ ਆਉਂਦੀ ਚਾਲੀ ਪੰਜਾਹ ਹਜ਼ਾਰ ਦੀ?
ਹੁਣ ਮੈਂ ਲਾਗੇ ਹੋਵੇ ਤਾਂ ਮੈਂ ਤੁਹਾਨੂੰ ਵਿਖਾ ਦੇਵਾਂ ਵੀ ਕਿਹੜੀ ਚੀਜ਼ ਆ। ਇਹ ਤੇ ਫਿਰ ਉਦਾਂ ਹੀ ਜਿੱਦ ਕਰੀ ਜਾਂਦਾ ਹੀ, ਬਹੁਤੀ ਜਿੱਦੀ ਹੋ ਗਈ ਆ। ਤੇ ਖਿਡੌਣਾ ਹੋਵੇ ਤਾਂ ਬੰਦਾ ਲੈ ਵੀ ਦਵੇ ਇਹਨੂੰ। ਚੱਲ ਨੀ ਤਿਆਰ ਹੋ ਸਕੂਲ ਵਾਸਤੇ।
ਮੈਂ ਨੀ ਜਾਣਾ।
ਏਦਾਂ ਨਾ ਏਦਾਂ ਨਾ ਕਰਿਆ ਕਰੋ।
ਸਮਰੀਤ, ਏਦਾਂ ਜਿੱਦਾਂ ਨਹੀਂ ਕਰੀਦੀਆਂ।
ਬ- ਪਿ- ਪਿੱਛੇ ਵੀ ਤੂੰ ਏਦਾਂ ਹੀ ਕਰਦੀ ਹੋਣੀ ਆਪਣੇ ਧੀਆਂ ਦੇ ਨਾਲ, ਕੋਈ ਚੀਜ਼ ਨਹੀਂ ਲੈ ਕੇ ਦਿੰਦੀ ਹੋਣੀ ਤੇ ਆਂਦੇ ਉਹ ਤਾਈਓ ਤੈਨੂੰ ਏਡਾ ਮੂੰਹ ਨਹੀਂ ਲਾਉਂਦੇ।
ਹੁਣ ਮੰਮੀ ਤੁਸੀਂ ਪਿੱਛੇ ਨੂੰ ਚੱਲ ਜਾਓ।
ਤੇ ਹੋਰ ਕੀ ਆ, ਚਲੋ ਜੇ ਬਾਜੀ ਆ ਨਿਆਣੇ ਨੂੰ ਲੈ ਦੋਗੇ ਤੇ ਕੀ ਆ?
ਆਹ ਮੈਂ ਕਹਿਣ ਦੀ ਬਾਜੀ ਨਹੀਂ ਆ, ਚਾਲੀ ਪੰਜਾਹ ਹਜ਼ਾਰ ਦੀ ਚੀਜ਼ ਆ। ਤੇ ਫੇਰ ਇਹਨੇ ਵਿਗੜਨਾ ਹੀ ਆ, ਉਹਦੇ ਬੈਠੀ ਰਹਿਣਾ ਕਰਨਾ ਵਾ ਨੇ ਗੇਮਾਂ ਖੇਡਣ ਉੱਤੇ।
ਚਾਲੀ ਪੰਜਾਹ ਹਜ਼ਾਰ ਦੀ ਚੀਜ਼, ਉਹਨਾਂ ਗੇਮਾਂ ਖੇਡੀ ਦੀਆਂ।
ਆਹੋ, ਤੇ ਨਿਆਣਿਆਂ ਨੇ ਤਾਂ ਗੇਮਾਂ ਹੀ ਖੇਡਣੀਆਂ ਵਾ, ਨਿਆਣਿਆਂ ਨੇ ਹੋਰ ਕੀ ਕਰਨਾ ਉੱਤੇ।
ਚਲੋ ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗਦਾ ਵਾ, ਤੁਸੀਂ ਕਿਹੜੀ ਕਿਸੇ ਦੀ ਮੰਨਣੀ ਆ। ਜੇ ਨਿਆਣੀ ਆਂਦੀ ਸੀ ਮੈਂ ਉੱਥੇ ਜਾਣਾ ਵਾ ਤਾਂ ਉਹਨੇ ਆਖਤਾ ਕੀ ਲੈਣਾ, ਜਾਂ ਤਾਂ ਉਹਨੇ ਪੁੱਛਿਆ ਹੀ ਨਾ ਕਰੇ ਕੁਝ, ਆਪਣੀ ਮਰਜ਼ੀ ਨਾਲ ਚੀਜ਼ ਲਿਆਂਤੀ।
ਤੇ ਖਿਡੌਣਾ ਜੇ ਮੰਗੇ ਤੇ ਖਿਡੌਣਾ ਤੇ ਬੰਦਾ ਲੈ ਦੇਵੇ ਇਹਨੂੰ।
ਇਸ ਤਰ੍ਹਾਂ ਫਿਰ ਨਿਆਣੇ ਦਾ ਦਿਲ ਟੁੱਟਦਾ ਵਾ, ਉਹ ਨਿਆਣੇ ਦਾ ਦਿਲ ਟੁੱਟਦਾ ਇਸ ਤਰ੍ਹਾਂ, ਨਿਆਣੀ ਚ ਹੋਈ।
ਤੇ ਮੰਮੀ ਹੁਣ ਅੱਜ ਚਾਲੀ ਪੰਜਾਹ ਹਜ਼ਾਰ ਦੀ ਚੀਜ਼ ਮੰਗੀ ਹੈ, ਕੱਲ ਨੂੰ ਲੱਖ ਦੀ ਮੰਗੂਗੀ ਤੇ ਕਿੱਥੋਂ ਲਿਆ ਕੇ ਦੇਣੀ ਹੈ ਏਦਾਂ ਚੀਜ਼ਾਂ ਨੂੰ, ਜਦ ਕਿ ਇਹਨੂੰ ਜ਼ਰੂਰਤ ਹੈ ਨਹੀਂ ਉਹਦੀ।
ਚੱਲ ਕੋਈ ਨੀ ਪੁੱਤ, ਤੂੰ ਨਾ ਵੱਡਾ ਹੋ, ਫੇਰ ਤੂੰ ਨਾ ਨੌਕਰੀ ਤੇ ਲੱਗੀ ਤੇ ਜੋ ਮਰਜ਼ੀ ਆਪਣਾ ਲੱਲੀ ਕੋਰਸ ਕਰੀ। ਅਜੇ ਪੁੱਤ ਤੂੰ ਇੰਨੀ ਜਿੱਦ ਨਾ ਕਰਿਆ ਕਰ, ਚੰਗਾ? ਤੈਨੂੰ ਪਤਾ ਤਾਂ ਹੈਗਾ ਵੀ ਮੈਨੂੰ ਨਹੀਂ ਲੈ ਕੇ ਦੇਣਾ, ਤੇ ਤੂੰ ਇੰਨੀ ਜਿੱਦ ਨਾ ਕਰਿਆ ਕਰ। ਮੇਰੀ ਧੀ ਬੜੀ ਬੀਬੀ ਆ, ਪੜ੍ਹਾਈ ਕਰ, ਪੜ੍ਹਾਈ ਕਰਕੇ ਫੇਰ ਕੋਰਸ ਕਰੂ ਮੇਰਾ ਪੁੱਤ, ਫੇਰ ਮੇਰੇ ਪੁੱਤ ਨੇ ਜੋੜੀ ਚੀਜ਼ ਨੂੰ ਜੀ ਕੀਤਾ ਆਪੇ ਲੈ ਲਿਆ ਕਰਨੀ ਆ, ਠੀਕ ਆ ਨਾ?
ਹੂੰ।
ਚੱਲ ਆ ਫਿਰ, ਆ ਤੇ ਮੈਂ ਤੇ ਤਿਆਰ ਕਰਾਂ ਤੇ ਸਕੂਲ ਜਾ, ਠੀਕ ਆ?
ਹਾਂ,
ਜੋ ਲੈਪਟਾਪ ਦੀ ਜ਼ਰੂਰਤ ਪਊਗੀ ਉਦੋਂ ਲੈ ਦਾਂਗੇ।
ਵੇਖ ਕਿਸ ਤਰ੍ਹਾਂ ਕੁੜੀ ਨੂੰ ਝਿੜਕਦੀ ਆ, ਕੀ ਮੈਂ ਕਰਾਂ, ਮੈਂ ਸਗੋਂ ਦੁਖੀ ਹੋ ਗਈ ਆ। ਜੇ ਉਹ ਮੰਗਦੀ ਆ ਖਿਡੌਣਾ ਤੇ ਉਹਨੂੰ ਚਲੋ ਤੁਸੀਂ ਲਿਆਣ ਦਿਓ, ਤੇ ਗਾੜੀਆਂ ਮੈਨੂੰ ਚਾਲੀ ਪੰਜਾਹ ਹਜ਼ਾਰ ਦੱਸਦੀ ਆ, ਕੀ ਪਤਾ ਕਿੰਨੇ ਦਾ ਤੇ ਕੀ ਆ ਉਹ ਤੇ ਕੀ ਬਲਾ ਵਾ ਤੇ ਕੀ ਨਹੀਂ, ਮੈਨੂੰ ਤੇ ਇਸ ਗੱਲ ਦਾ ਹੀ ਨਹੀਂ ਪਤਾ ਹੈਗਾ। ਤੇ ਨਿਆਣੀ ਜਦੋਂ ਇਸ ਤਰ੍ਹਾਂ ਆਣ ਕੇ ਰਾਣ ਲਾਗੇ ਬੁਸਕਦੀ ਆ ਤੇ ਮੇਰਾ ਕਿਤੇ ਅੰਤਰਾ ਕਲੇਜਾ ਪਾੜ ਜਾਂਦਾ, ਕੀ ਕਰਾਂ ਮੈਂ, ਮੈਂ ਬੜੀ ਦੁਖੀ ਹੋ ਗਈ ਹਾਂ।
ਜਾਂ ਉਹਨੂੰ ਪੁੱਛ ਦੱਸਿਆ ਹੀ ਨਾ ਕਰਨ ਵੀ ਕੋਈ ਚੀਜ਼ ਲੈਣੀ ਕਿ ਨਹੀਂ ਲੈਣੀ, ਨਾ ਪੁੱਛਣ ਉਹਨੂੰ। ਪਹਿਲਾਂ ਉਹਨੂੰ ਪੁੱਛ ਲੈਂਦੇ ਤਾਂ ਮਗਰੋਂ ਕੁੜੀ ਵਿਚਾਰੀ ਰੋ ਕੇ ਤੇ ਮੇਰੇ ਲਾਗੇ ਆਉਂਦੀ ਹੈ। ਮੈਂ ਕੀ ਕਰਾਂ, ਮੈਂ ਨਹੀਂ ਕੁਛ ਵੀ ਕਰ ਸਕਦੀ। ਇਹ ਵੀ ਆ ਤੇ ਇਹ ਵੀ, ਤੈਨੂੰ ਮੰਮੀ ਪਤਾ ਨਹੀਂ, ਕਿਸੇ ਗੱਲ ਦਾ ਪਤਾ ਨਹੀਂ। ਚਲੋ ਮਰਜ਼ੀ ਇਹਨਾਂ ਦੀ, ਜੋ ਮਰਜ਼ੀ ਕਰਨ ਦੋਵੇਂ ਜੀ।
ਸਮਰੀਤ, ਉਹ ਤੇ ਇਦਾਂ ਨਹੀਂ ਕਰੀਦਾ ਹੁੰਦਾ, ਤੂੰ ਸਵੇਰ ਦੀ ਜਿੱਦ ਕਰਨ ਡਈ ਆ, ਕਰਨ ਡਈ ਆ ਨਾ?
ਹਾਂਜੀ।
ਹੈਂ, ਕਦੀ ਤੂੰ ਕਿਸੇ ਗੱਲ ਤੋਂ ਕਦੀ, ਤੈਨੂੰ ਪੜ੍ਹਨਾ ਨਹੀਂ ਆਉਂਦਾ ਸਕੂਲ?
ਹੂੰ।
ਪੜ੍ਹਨਾ ਨਹੀਂ ਆਉਂਦਾ ਜਿਹੜਾ ਸਕੂਲ ਤੋਂ ਜਿੱਦ ਕਰਨ ਦੀ ਵੀ ਮੈਂ ਨਹੀਂ ਜਾਣਾ?
ਆਉਂਦਾ।
ਤੇ ਫੇਰ
ਮੈਂ ਜੀ ਨਹੀਂ ਕਰਨ ਦਾ, ਮੈਂ ਨਾ ਉੱਥੇ ਜਾਣਾ ਹੈਗਾ ਰੋਜ਼ ਗਾਰਡਨ ਤੇ ਚੰਡੀਗੜ੍ਹ ਪਾਪਾ ਨਾਲ।
ਤੈਨੂੰ ਕਿਹਾ ਤਾਂ ਹੈ, ਜੋ ਛੁੱਟੀਆਂ ਹੋਣਗੀਆਂ ਨਾ ਫਿਰ ਆਪਾਂ ਜਾਵਾਂਗੇ। ਏਦਾਂ ਉੱਥੇ ਤੂੰ ਇਕੱਲੀ ਕਿੱਦਾਂ ਘੁੰਮੂਗੀ? ਜੋ ਆਪਾਂ ਸਾਰੇ ਜਾਵਾਂਗੇ ਨਾ ਫਿਰ ਜ਼ਿਆਦਾ ਮਜ਼ਾ ਆਉਂਦਾ ਹਨਾ।
ਹੂੰ।
ਹੁਣ ਸਹੇਲੀਆਂ ਜਿਹੜੀਆਂ ਵੀ ਆਪਣੀ ਮੰਮੀ ਪਾਪਾ ਨਾਲ ਗਈਆਂ ਹੋਈਆਂ ਵਾ, ਤੇ ਪਾਪਾ ਨੇ ਤਾਂ ਉੱਥੇ ਕੰਮ ਚੱਲ ਜਾਣਾ ਵਾ, ਚੱਲ ਜਾਣਾ ਨਾ, ਤੇ ਤੂੰ ਇਕੱਲੀ ਕਿੱਦਾਂ ਘੁੰਮੂਗੀ?
ਹੂੰ। ਹੂੰ।
ਇਕੱਲੀ ਨੂੰ ਤਾਂ ਮਜ਼ਾ ਹੀ ਨਹੀਂ ਆਉਂਦਾ ਹਨਾ।
ਹੂੰ।
ਹੁਣ ਤੇਰੇ ਪਾ- ਅਹ ਮੰਮਾ ਦਾ ਸੁਪਨਾ ਸੀ ਨਾ ਤੂੰ ਅਫਸਰ ਬਣਨਾ ਵਾ, ਤੇ ਫਿਰ ਤੂੰ ਕਿੱਦਾਂ ਪੂਰਾ ਕਰਨਾ?
ਹਾਂ।
ਜੇ ਤੂੰ ਅਹ, ਸਕੂਲ ਤੋਂ ਛੁੱਟੀ ਕਰਕੇ ਤੇ ਤੂੰ ਘੁੰਮਣ ਜਾਓਂਗੀ ਫਿਰ ਨਹੀਂ ਸੁਪਨਾ ਪੂਰਾ ਹੁੰਦਾ ਹੁੰਦਾ। ਜਿਹੜਾ ਉੱਥੇ ਅੱਜ ਸਕੂਲ ਦੇ ਕੰਮ ਸਮਝਾਉਣਾ ਤੈਨੂੰ, ਉਹ ਤਾਂ ਫਿਰ ਤੈਨੂੰ ਸਮਝ ਹੀ ਨਹੀਂ ਲੱਗਣੀ। ਤੇ ਅਫਸਰਾਂ ਨੂੰ ਤੇ ਸਾਰੇ ਜਿਹੜੇ ਹੈਗੇ ਆ ਅਹ, ਚੀਜ਼ਾਂ ਜਿਹੜੀਆਂ ਸਮਝ ਆਉਣ ਤੇ ਫੇਰ ਹੀ ਕੋਈ ਅਫਸਰ ਬਣਦਾ ਵਾ।
ਠੀਕ ਆ।
ਠੀਕ ਆ, ਤੇ ਫਿਰ ਜਦੋਂ ਆਪਾਂ ਛੁੱਟੀਆਂ ਹੋਣਗੀਆਂ ਨਾ ਤੇ ਫਿਰ ਆਪਾਂ ਸਾਰੇ ਜਣੇ ਘੁੰਮਣ ਜਾਵਾਂਗੇ ਫਿਰ, ਠੀਕ, ਫਿਰ ਹੋਰ ਵੀ ਕਿਤੇ ਜਾਵਾਂਗੇ, ਕੱਲਾ ਰੋਜ਼ ਗਾਰਡਨ ਨਹੀਂ ਘੁੰਮਣਾ, ਠੀਕ ਆ? ਤੇ ਚੱਲ ਹੁਣ ਮੈਂ ਤੈਨੂੰ ਤਿਆਰ ਕਰਾਂ ਤੇ ਫੇਰ ਤੂੰ ਨਾ ਉਹਦੇ ਨਾ ਦੋ ਕੁ ਦਿਨ ਦੀ ਧੁੱਪ ਲੱਗ ਜਾਣੀ, ਫੇਰ ਇਹਨੂੰ ਝਾੜਨਾ ਵਾ। ਅੱਗੇ ਗਿੱਲੇ ਆ ਦਾਣੇ, ਅਜੇ ਨਹੀਂ ਝੜਨੀ ਇਹ।
ਮੰਮਾ, ਤੁਸੀਂ ਇੱਥੇ ਕੀ ਕਰਨ ਲੱਗੇ? ਮੈਂ ਤੁਹਾਨੂੰ ਸਾਰਾ ਘਰ ਲੱਭ ਕੇ ਆਈ ਆ।
ਤੂੰ ਮੈਂ ਲੱਭਣ ਦਿਆ ਸੀ?
ਹਾਂ, ਨਾਲੇ ਇਹ ਇਹਨੂੰ ਕਾਹਤੋਂ ਵੇਖਣ ਦੇ ਆ?
ਕਿਉਂ? ਇਹਨੂੰ ਪੁੱਤ ਕੀ ਵੇਖਣਾ ਵਾ, ਇਹ ਨਾ ਮੈਂ ਇਹਨੂੰ ਝਾੜਨਾ ਸੀਗਾ ਤੇ ਉਹ ਮੈਂ ਵੇਖਣ ਡਈ ਵੀ ਅਜੇ ਗਿੱਲੇ ਆ ਤੇ ਇਹਨਾਂ ਨੂੰ ਦੋ ਕੁ ਦਿਨ ਦੀ ਧੁੱਪ ਲਵਾ ਕੇ ਤੇ ਫੇਰ ਫੇਰ ਝਾੜੂੰਗੀ।
ਹੂੰ। ਨਾਲੇ ਇਹਦੇ ਵਿੱਚੋਂ ਕੀ ਨਿਕਲਦਾ ਵਾ?
ਇਹਦੇ ਚੋਂ ਦਾਣੇ ਨਿਕਲਦੇ ਆਵੇ, ਅੱਛਾ ਆਵੇ ਦਾਣੇ ਨਿਕਲਦੇ ਆ ਨਾ।
ਹਾਂ।
ਹਾਂ, ਇਹ ਸਰੋਂ ਹੁੰਦੀ ਆ।
ਅੱਛਾ।
ਤੇ ਉਹ ਜਿਹੜਾ ਆਪਾਂ ਤੇਲ ਨਹੀਂ ਜਿਹਦਾ ਤੜਕਾ ਲਾਈਦਾ, ਸਰੋਂ ਦਾ ਤੇਲ ਦਾ ਤੜਕਾ ਲਾਈਦਾ ਹੁੰਦਾ ਨਾ, ਉਹ ਬਣਦਾ ਇਹ ਤੋਂ।
ਹਾਂ। ਹਾਂ। ਅੱਛਾ, ਮੈਨੂੰ ਪਤਾ ਹੀ ਨਹੀਂ ਹੈਗਾ।
ਹਾਂ। ਹਾਂ, ਜਦੋਂ ਇਹਦਾ ਨਾ ਜਿੱਦਾਂ ਜੂਸ ਕਢਾ ਲੈਣਾ ਜਾਂ ਜੂਸ ਨਹੀਂ ਕੱਢੀਦਾ ਆਪਾਂ ਚੀਜ਼ਾਂ ਦਾ, ਇਦਾਂ ਇਹਦਾ ਬਾਜ਼ਾਰੋਂ ਨਾ ਜੂਸ ਕਢਾ ਕੇ ਤੇ ਫਿਰ ਉਹ ਤੇਲ ਬਣ ਜਾਂਦਾ।
ਹਾਂਜੀ।
ਆਵੇ।
ਅੱਛਾ।
ਹਮ।
ਮੈਨੂੰ ਪਹਿਲੀ ਵਾਰ ਵੇਖਿਆ, ਮੈਂ ਤੇ ਇਹਨੂੰ ਡੋਨੀ ਰਹਿੰਦੀ ਹੁੰਦੀ ਬਸ ਪਹਿਲਾਂ ਹੀ।
ਤੂੰ ਤੇ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦਿੰਦੀ, ਵੱਡੀਆਂ ਵੱਡੀਆਂ ਗੱਲਾਂ ਵੱਲ, ਸਹੇਲੀਆਂ ਵੱਲ ਧਿਆਨ ਦੇ ਦਿੰਦੀ ਆ, ਹਨਾ?
ਹਾਂ, ਇਹਨਾਂ ਵੱਲ ਜੀ ਨਹੀਂ ਕਰਦਾ ਫਿਰ ਇਹਨਾਂ ਇੱਥੇ ਆਉਂਦੀ ਨੀ ਮੈਂ।
ਹੂੰ।
ਇੱਥੇ ਮੈਂ ਤੁਹਾਨੂੰ ਤੁਹਾਨੂੰ ਲੱਭਦੀ ਆ ਲੱਭਦੀ ਆ ਗਈ।
ਉਦਾਂ ਨਹੀਂ ਆਉਂਦੀ?
ਨਹੀਂ, ਕਈ ਕਈ ਵਾਰ ਇੱਥੇ ਮੇਰਾ ਕੀ ਕੰਮ ਹੁੰਦਾ, ਪਾਪਾ ਨੂੰ ਬੁਲਾਉਣ ਆਉਂਦੀ ਹੁੰਦੀ ਕਈ ਕਈ ਵਾਰ ਇੱਥੇ।
ਅੱਛਾ। ਅੱਛਾ ਅੱਛਾ, ਚਲੋ ਚੱਲ ਚੱਲੀਏ ਘਰ।
ਆਇਓ ਚੱਲੀ।
ਸਮਰੀਤ, ਆਹ ਕੁੜੀ ਕਿਹੜੀ ਆ?
ਹਾਂਜੀ। ਇਹ ਨਾ ਜੀਵਨ ਦੇ ਮਾਮੇ ਦੀ ਕੁੜੀ ਆ।
ਅੱਛਾ।
ਇਹ ਮੇਰੇ ਨਾਲ ਖੇਡਦੀ ਹੁੰਦੀ ਸੀ, ਇਹ ਆ ਗਈ ਆ।
ਅੱਛਾ ਅੱਛਾ, ਇਹ ਤੇ ਫਿਰ ਸਹੇਲੀ ਆ?
ਹਾਂ। ਹੈਲੋ।
ਤੇਰੇ ਜਿੱਡੀ ਆ ਨਾ?
ਹਾਂ, ਨਹੀਂ, ਮੈਂ ਤਾਂ ਛੋਟੀ ਆ ਇਹ।
ਹਾਂ। ਛੋਟੀ ਆ?
ਹਾਂ।
ਮੈਂ ਤੈਨੂੰ ਪਹਿਲੀ ਵਾਰ ਵੇਖਿਆ ਵਾ, ਇਹ ਹੁਣ ਹੀ ਆਈ ਆ ਨਾ ਕਿੰਨੇ ਚਿਰਾਂ ਬਾਅਦ।
ਹੂੰ ਹੂੰ ਇਹ ਤੇ ਪਤਾ ਨਹੀਂ ਕਦੋਂ ਆਈ ਸੀ, ਪਿਛਲੀ ਵਾਰ ਆਈ ਸੀ।
ਅੱਛਾ।
ਆਇਆ ਖੇਡੀਏ ਆਪਾਂ।
ਉੱਥੇ ਨਾ ਅੰਦਰ ਖੇਡੋ, ਇੱਥੇ ਧੁੱਪ ਵਾ।
ਠੀਕ ਆ।
ਹਾਂ।
ਕੀ ਕਰਨ ਡਿਆ ਵਾ? ਸਵੇਰ ਦਾ ਮੋਬਾਈਲ ਤੇ ਹੀ ਲੱਗਾ ਜਦੇ।
ਮੈਂ ਉਹ ਮੋਦੀ ਵਾਲੇ ਪੈਸੇ ਨਹੀਂ ਬੰਦ ਹੋ ਗਏ, ਬਹਿ ਜਾ।
ਹੈਂ?
ਉਹ ਡਿਆਂ ਮਾਨ ਟਰਾਈ, ਮੈਂ ਜੇ ਇੱਥੋਂ ਕੇ ਵਾਈ ਸੀ ਹੋ ਜਾਵੇ ਮੋਬਾਈਲ ਤੋਂ ਹੀ।
ਬੰਦ ਹੋ ਗਏ ਆ?
ਆਹੋ, ਤਿੰਨ ਚਾਰ ਮਹੀਨੇ ਹੋ ਗਏ ਆਏ ਨਹੀਂ ਪੈਸੇ ਤੇ।
ਹੁਣ ਨਹੀਂ ਆਉਂਦੇ ਤੈਨੂੰ?
ਨਾ, ਜਿਹੜੀ ਦੋ ਕਿਸ਼ਤਾਂ ਰਹਿ ਗਈਆਂ ਮੇਰੀਆਂ।
ਅੱਛਾ, ਫਿਰ ਇਕੱਠੇ ਮਿਲਣਗੇ?
ਆਹੋ। ਆਹੋ, ਆ ਜਾਂਦੇ ਤੇ ਇਕੱਠੇ ਆ ਜਾਂਦੇ। ਪਹਿਲਾਂ ਮੇਰੇ ਬੰਦ ਹੋ ਗਏ, ਮੁੜ ਕੇ ਇਕੱਠੇ ਆ ਗਏ ਸੀ, ਹੁਣ ਫੇਰ ਬੰਦ ਹੋ ਗਏ। ਉਹ ਕੇ ਵਾਈ ਸੀ ਕਰਾਉਣੀ ਪੈਂਦੀ ਕਹਿੰਦੇ।
ਹਾਂ।
ਮੈਂ ਵੇਖਣ ਡਿਆ ਕਰਕੇ ਜੇ ਮੈਂ ਕਿਹਾ ਜੇ ਹੋ ਜੇ ਤੇ ਆਪ ਹੀ।
ਚਲੋ, ਮੈਂ ਚੱਲੀ ਸੀ ਜਰਾ ਕੁ ਉਹਨਾਂ ਦੇ ਘਰ, ਨਹੀਂ ਮਨਪ੍ਰੀਤ ਕੇ।
ਹੂੰ। ਅੱਛਾ, ਉਦਾਂ ਹੀ ਸੁੱਖ ਨਾ ਹੀ।
ਓਦਾਂ ਹੀ ਕਿ ਉਹ ਆਂਦੀ ਤੂੰ ਆਉਂਦੀ ਨਹੀਂ ਆਉਂਦੀ ਨਹੀਂ, ਮੈਂ ਕਿਹਾ ਚੱਲ ਮੈਂ ਘੜੀ ਹੋ ਹੀ ਆਉਂਦੀ।
ਚੱਲ ਚੰਗੀ ਗੱਲ ਵਾ। ਤੇ ਤੂੰ ਉਹਨੂੰ ਲੈ ਜਾ, ਗੁਰਪ੍ਰੀਤ ਨੂੰ ਲੈ ਜਾ ਨਾਲ।
ਹਾਂ। ਉਹ ਕਿੱਥੇ ਮੇਰੇ ਨਾਲ ਜਾਂਦੀ ਆ?
ਕਿਉਂ, ਬੜਾ ਮਨਪ੍ਰੀਤ ਜੋਰ ਲਾ ਕੇ ਗਈ, ਉਹ ਕਹਿੰਦੀ ਆਇਓ ਸਾਰੇ ਸਭ।
ਆਂਦੀ ਤੇ ਹੈਗੀ ਸੀਗੀ, ਜੇ ਕੋਈ ਵਿਆਹ ਸ਼ਾਦੀ ਦਾ ਆਉਂਦਾ ਵਾ ਸੱਦਾ ਜਾਂ ਕੋਈ ਓਦਾਂ, ਤੇ ਜੇ ਮੈਂ ਆਨੀ ਚੱਲੀਏ ਤੇ ਜਾਂਦੀ ਨਹੀਂ ਕਰਦੀ, ਤੇ ਆਪਣੀ ਮਰਜ਼ੀ, ਮੇਰੇ ਨਾਲ ਨਹੀਂ ਤੁਰਦੀ।
ਹੂੰ।
ਉਹ ਕਿੱਥੇ ਖੁਸ਼ ਆ ਮੇਰੇ ਨਾਲ ਜਾ ਕੇ।
ਨਹੀਂ, ਲੈ ਜਾ ਦੋਵਾਂ ਨੂੰ, ਤਾਂ ਸਮ- ਕਹਿ- ਦੱਸਣਾ ਵੀ ਮਨਪ੍ਰੀਤ ਦੇ ਘਰ ਜਾਣਾ ਵਾ, ਸਮਰੀਤ ਨੂੰ ਨਾਲ ਲੈ ਜਾ।
ਉਹਨੇ ਕਿੱਥੇ ਜਾਣਾ ਵਾ?
ਹੂੰ।
ਸਮਰੀਤ ਨੂੰ ਲੈ ਜਾਂਦੀ ਆ, ਜੇ ਜਾਊਗੀ ਉਹ ਵੀ ਤੇ।
ਚੱਲ ਪੁੱਛ ਕੇ ਤੇ ਵੇਖ ਲਈ ਉਹਨੂੰ।
ਹਾਂ, ਉਹ ਨਹੀਂ, ਮੈਂ ਚੱਲੀ, ਮੈਂ ਕਿਹਾ ਘੜੀ ਲੰਮੀ ਤੇ ਲੰਮੀ ਵੀ ਪੈਣਾ ਹੀ ਆ, ਥੱਕ ਜਾਈਦਾ ਫੇਰ ਰਾਤ ਨੀਂਦ ਨਹੀਂ ਆਉਂਦੀ।
ਅੱਛਾ।
ਤੇ ਮੈਂ ਕਿਹਾ ਚੱਲ ਘੜੀ ਉਹਦੇ ਵੱਲੋਂ ਬਹਿ ਕੇ ਆਉਣੀ, ਨਾਲੇ ਉਹ ਆਂਦੀ ਰਹਿੰਦੀ ਆਉਂਦੀ ਨਹੀਂ ਤੂੰ ਆਉਂਦੀ ਨਹੀਂ।
ਚੱਲ ਵਧੀਆ, ਨਾਲ ਟਾਈਮ ਪਾਸ ਹੋ ਜੂ।
ਆਹੋ, ਉਹ ਵੀ ਕਿਤੇ ਸੁੱਤੇ ਨਾ ਹੋਣ ਜਾਂਦਿਆਂ ਨੂੰ।
ਆਹੋ, ਗਰਮੀ ਬੜੀ ਹੈ ਬਾਹਰ।
ਹੂੰ, ਵੇਹਨੀ ਆ ਭਲਾ, ਜੇ ਤੇ ਸੁੱਤੇ ਹੋਏ ਫੇਰ ਮੁੜ ਆਊਂਗੀ।
ਨਹੀਂ ਨਹੀਂ, ਬੂਹਾ ਖੜਕਾ ਕੇ ਚੱਲ ਜੀਗੇ ਤੇਰੇ ਕਿਹੜੇ ਉੱਠਣਗੇ ਨਾ।
ਆਹੋ। ਹਾਂ।
ਆਹੋ ਉਹ ਵੀ।
ਚੰਗਾ ਫਿਰ ਮੈਂ ਚੱਲੀ ਆ।
ਆਹ ਠੀਕ ਹੋ ਯਾਰ।
ਹੂੰ, ਤੂੰ ਘਰੇ ਹੀ ਆ ਨਾ?
ਮੈਂ ਇੱਥੇ ਹੀ ਹਾਂ, ਮੈਂ ਵੇਖ ਲੈਂਦਾ।
ਅੱਛਾ, ਚੰਗਾ।
ਹੂੰ।
ਗੋਪੀ ਕਿੱਥੋਂ ਆਈ ਆ?
ਮੈਂ ਤੇ ਉਹ ਨਾ ਸਰੋਂ ਵੇਖ ਕੇ ਆਈ ਆ, ਮੈਂ ਕਿਹਾ ਵੀ ਕੁੱਟਣ ਵਾਲੀ ਹੋਈ ਕਿ ਨਹੀਂ।
ਸਰੋਂ ਤਾਂ ਮੈਂ ਵੀ ਗਈ ਸੀ ਵੇਖਣ, ਅਜੇ ਉਹ ਨਾ ਸਿੱਲੀ ਆ।
ਆਹੋ, ਲੱਗ ਜਾਣੇ ਦੋ ਦਿਨ।
ਅਜੇ ਲ- ਦੋ ਦਿਨ ਛੱਡ ਕੇ ਵੀ ਜ਼ਿਆਦਾ ਲੱਗ ਜਾਣੇ ਆ।
ਅੱਛਾ।
ਹਾਂ, ਉਹ ਤੂੰ ਉੱਥੇ ਸੁੱਟੀ ਆ ਨਾ, ਤੇ ਇਹਨੂੰ ਆਨੇ ਜਿਹੜਾ ਕੰਮ ਵਾਲਾ ਵਾ ਨਾ, ਉਹਨੂੰ ਆਨੇ ਤੂੰ ਧੁੱਪੇ ਪਾ ਦੇ।
ਆਹ ਮੈਂ ਆਹੋ।
ਸ਼ਾਮਾਂ ਨੂੰ ਉਹਨੂੰ ਆਖਾਂਗੇ।
ਹਾਂ।
ਤੇ ਫੇਰ ਉਹ ਪੱਕਣੀ ਆ, ਨਹੀਂ ਤੇ ਉਹ ਏਦਾਂ ਦੀ ਰਹਿਣੀ ਆ।
ਆਹੋ, ਧੁੱਪੇ ਹੀ ਉਹ ਸੁੱਕਣੀ ਓਦਾਂ, ਜ਼ਿਆਦਾ ਹੀ ਗਿੱਲੀ ਆ।
ਆਹੋ। ਤੇ ਸਮਰੀਤ ਕਿੱਥੇ ਆ?
ਸਮਰੀਤ ਉਹ ਜੀਵਨ ਦੀ ਨਾ ਮਾਮੇ ਦੀ ਕੁੜੀ ਆਈ ਸੀ, ਮੈਂ ਤਾਂ ਵੇਖੀ ਪਹਿਲੀ ਵਾਰੀ ਆ, ਤੇ ਉਹ ਕਹਿੰਦੀ ਮੈਂ ਉਹਨਾਂ ਖੇਡਣਾ ਵਾ।
ਮਾਮੇ ਦੀ ਕੁੜੀ ਆਈ ਆ?
ਹਾਂ, ਗੁਰਕੀਰਤ।
ਮੈਂ ਤੇ ਆਪ ਨਹੀਂ ਵੇਖਿਆ।
ਗੁਰਕੀਰਤ।
ਅੱਛਾ ਅੱਛਾ।
ਆਹੋ, ਗੁਰਕੀਰਤ ਆਈ ਤੇ ਉਹ ਫਿਰ ਮੈਂ ਉਹਨੂੰ ਕਿਹਾ ਵੀ ਇੱਥੇ ਵਿਹੜੇ 'ਚ ਖੇਡ ਲਾ, ਵੀ ਬਾਹਰ ਤਾਂ ਧੁੱਪ ਵਾ।
ਅੱਛਾ।
ਆਹੋ, ਕਹਿੰਦੀ ਮੇਰੀ ਸਹੇਲੀ ਆ। ਮੈਂ ਚੱਲ ਖੇਡ ਲਾ, ਫਿਰ ਮੈਂ ਘੜੀ ਕੁ ਨੂੰ ਫਿਰ ਲੈ ਆਉਂਗੀ ਇਹਨੂੰ।
ਹੂੰ ਹੂੰ। ਚੰਗਾ, ਤੇ ਮੈਂ ਚੱਲੀ ਆ ਜਰਾ ਕੁ ਉਹਦੇ ਵੱਲ, ਆਪਣੀ ਮਨਪ੍ਰੀਤ ਵੱਲ।
ਅੱਛਾ, ਉੱਧਰ ਚੱਲੇ ਜੇ?
ਆਹੋ।
ਠੀਕ ਹੈ, ਚੱਲ ਜਾਓ ਫਿਰ।
ਹਾਂ, ਵੇਹਨੀ ਆ, ਜੇ ਉਹ ਜਾਂਦੀ ਆ ਤਾਂ ਉਹਨੂੰ ਨਾਲ ਲੈ ਜਾਊਂਗੀ।
ਆਹੋ, ਵੇਖ ਲਓ। ਅਜੇ ਹੋਇਆ ਨਹੀਂ ਮਸਲਾ ਹੱਲ?
ਨਹੀਂ, ਅਜੇ ਨਹੀਂ ਹੋਇਆ, ਜ਼ਿਆਦਾ ਕੈਫੇ ਤੋਂ ਕਰਾਉਣਾ ਪੈਣਾ, ਇੱਥੇ ਤਾਂ ਕੋਈ ਸਮਝ ਨਹੀਂ ਲੱਗਦੀ।
ਆਹੋ, ਉੱਥੋਂ ਕਰਵਾ ਕੇ ਵੇਖ ਲਿਓ ਫਿਰ।
ਆਹ ਕੋਈ ਨਹੀਂ, ਹੋ ਜੂਗਾ ਆਪੇ, ਹੋ ਹੀ ਜਾਣਾ ਵਾ।
ਹਮ।
ਤੇ ਤੂੰ ਚੱਲ ਜਾਣਾ ਸੀ ਬੀਬੀ ਨਾਲ, ਕਹਿੰਦੀ ਮਨਪ੍ਰੀਤ ਘਰ ਚੱਲੀ, ਤੂੰ ਚੱਲ ਜਾਣਾ ਸੀ ਨਾਲ।
ਤੇ ਮੰਮੀ ਨੇ ਮੈਨੂੰ ਕਿਹੜਾ ਸੁਲਾ ਮਾਰੀ?
ਉਹ ਕਹਿੰਦੀ ਮੈਂ ਜਦੋਂ ਨੂੰ ਆਉਂਦੀ ਆ ਮੈਂ ਤਾਂ ਤੁਰਦੀ ਨਹੀਂ।
ਤੇ ਮੰਮੀ ਮੈਨੂੰ ਅਹ, ਕਹਿੰਦੇ ਆ ਪਿੰਡ 'ਚ ਭੋਗ ਜਦੋਂ ਕੋਈ ਹੁੰਦਾ ਨਾ ਵੀ ਉੱਥੇ ਜਾਣਾ ਵਾ, ਤੇ ਉੱਥੇ ਹੁਣ ਜਦੋਂ ਮੰਮੀ ਇੱਕ ਜਣੇ ਨੇ ਹੀ ਜਾਣਾ ਹੁੰਦਾ ਵਾ, ਤੇ ਮੰਮੀ ਚੱਲ ਜਾਂਦੇ ਤੇ ਫਿਰ ਮੈਨੂੰ ਕੀ ਲੋੜ ਆ ਜਾਣ ਦੀ ਉੱਥੇ?
ਚੱਲ ਦੋਵੇਂ ਗੱਲਾਂ ਪਤਾ ਕਰਦੀਆਂ ਚੱਲ ਗਈਆਂ, ਨਾਲੇ ਪਤਾ ਪਿੰਡ ਦੇ ਵਿੱਚ ਸ਼ਰੀਕੇ ਨਾਲ ਵਰਤਣਾ, ਮਿਲਣਾ ਵਰਤਣਾ ਕਿੱਦਾਂ ਪਤਾ ਲੱਗ ਜਾਂਦਾ।
ਜਦੋਂ ਵੱਡੇ ਹੈਗੇ ਆ ਤੇ ਮੇਰਾ ਜਾਣ ਦੀ ਤੇ ਕੋਈ ਜ਼ਰੂਰਤ ਹੀ ਨਹੀਂ ਹੈਗੀ।
ਜਾਂ ਤੇ ਇਹ ਵੀ ਹੁੰਦਾ ਹੀ ਆਣ ਸ਼ਰੀਕੇ ਦੇ ਵਿੱਚ ਕੀ ਕਹਿੰਦੇ ਹੁੰਦੇ ਆ ਵੀ ਸ਼ਰੀਕੇ ਦਾ ਦਾਣਾ ਦਾ ਢਿੱਡ ਦੁਖਦਿਆਂ ਵੀ ਖਾਣਾ।
ਨਹੀਂ ਜੋ ਉਹ ਤਾਂ ਸ਼ਰੀਕੇ ਦੀ ਤੇ ਗੱਲ ਵੱਖਰੀ ਹੁੰਦੀ ਵੀ ਇੱਥੇ ਲਾਗੇ ਬੰਨੇ, ਤੇ ਉਹ ਪਿੰਡ ਦੀ ਗੱਲ ਹੁੰਦੀ ਜਦੋਂ ਤੇ ਉਦੋਂ ਤੇ ਵੀ ਪਿੰਡ 'ਚ ਤੇ ਫਿਰ ਸਿਆਣੇ ਬੰਦੇ ਨੇ ਹੀ ਜਾਣਾ ਹੁੰਦਾ।
ਚੱਲ ਚੱਲ ਜਿਆ ਕਰ ਨਾਲ, ਮਾਤਾ ਕਹਿੰਦੀ ਹੁੰਦੀ ਹੈ ਤੇ।
ਚਲੋ ਠੀਕ ਆ, ਚੱਲ ਜਿਆ ਕਰੂੰਗੀ।
ਹਾਂ।
ਇਹ ਤਾਂ ਖੁੱਲਣ ਹੀ ਨਹੀਂ ਡਈ ਯਾਰ। ਹਾਂ।
ਇਹ ਕੀ ਕਰਨ ਡਈਆਂ ਆਈਓ, ਫਾਹ ਲੈਣ ਡਈਆਂ ਆਈਓ?
ਅੱਜ ਤੇ ਗੱਡੀ ਲੋਕ ਆਪਾਂ ਸੋਚਣ ਡਏ ਕਿ ਇਹਦੇ ਵਿੱਚ ਖੇਡਦੇ ਆ ਆਪਾਂ।
ਤੇ ਇਹਦੇ ਵਿੱਚ ਖੇਡ ਜ਼ਿਆਦੀ ਆਉਂਦੀ ਆ, ਖਰਾਬ ਹੋ ਜਾਣੀ ਆ ਇਹ।
ਨਹੀਂ ਹੁੰਦੀ।
ਹੂੰ।
ਇਹ ਗੱਡੀ ਲੋਕ ਹੋਈ ਆ।
ਤੇ ਚੱਲ ਫਿਰ ਪੁੱਤ ਨਾ ਕਰੋ, ਆ ਚੱਲੀਏ, ਮੈਂ ਮਨਪ੍ਰੀਤ ਘਰ ਚੱਲੀ ਆਂ।
ਠੀਕ। ਨਹੀਂ, ਮੈਂ ਗੁਰਕੀਰਤ ਨਾਲ ਖੇਡਣਾ, ਅੱਜ ਉਹ ਆਈ ਆ, ਉਹਨੇ ਫਿਰ ਚੱਲ ਜਾਣਾ ਵਾ ਛੇਤੀ।
ਆ ਜਾ ਘਰ ਚੱਲੀਏ, ਉਹਨੇ ਇੱਥੇ ਰਹਿਣਾ ਵਾ।
ਨਹੀਂ, ਮੈਂ ਨਾ ਖੇਡਣਾ ਵਾ।
ਤੇਰੀ ਮਾਂ ਨੇ ਤੈਨੂੰ ਸਿਖਾਲਿਆ ਹੋਣਾ ਵਾ ਵੀ ਦਾਦੀ ਮੰਮਾ ਨਾਲ ਨਾ ਜਾਈ।
ਨਹੀਂ, ਉਹਨਾਂ ਨੇ ਤੇ ਕੁੱਖ ਵੀ ਨਹੀਂ ਸਿਖਾਲਿਆ, ਮੈਂ ਤੇ ਇੰਨਾ ਖੇਡਣਾ ਸੀ, ਇਹਨੇ ਫਿਰ ਚੱਲ ਜਾਣਾ ਵਾ।
ਕੱਲ ਵੀ ਤੈਨੂੰ ਮੈਂ ਲੈ ਕੇ ਗਈ ਸੀ ਨਾ ਸੈਰ ਤੇ, ਤੇ ਉਦੋਂ ਵੀ ਉਹ ਬੁੜਬੁੜ ਕਰਦੀ ਸੀ।
ਮੈਂ ਮੰਮਾ ਨੇ ਤੇ ਕੁੱਖ ਵੀ ਨਹੀਂ ਕਿਹਾ, ਮੈਂ ਤੇ ਇੰਨਾ ਖੇਡਣਾ ਵਾ।
ਉਹਨੇ ਆਖਿਆ ਹੋਣਾ ਤੈਨੂੰ, ਤੂੰ ਮੈਨੂੰ ਦੱਸਦੀ ਨਹੀਂ, ਹੁਣ ਤੂੰ ਉਹਦੇ ਵੱਲ ਦੀ ਹੋ ਗਈ ਆ।
ਨਹੀਂ, ਮੰਮਾ ਨੇ ਤੇ ਮੈਨੂੰ ਕੋ ਕਿਹਾ ਹੀ ਨਹੀਂ ਆ।
ਹਮ, ਨਹੀਂ ਕਿਹਾ ਤੇ ਆਵੇ ਇਹਨੇ ਇੱਥੇ ਰਹਿਣਾ ਵਾ, ਸ- ਰਾਤ ਰਹਿਣਾ ਵਾ ਇਹਨੇ, ਸ- ਆਣ ਕੇ ਖੇਡ ਲਈ। ਆ ਚੱਲੀਏ।
ਠੀਕ ਆ ਗੁਰਕੀਰਤ, ਜਾਂ ਫਿਰ ਚੱਲ ਜਾ ਤੂੰ ਜੀਵਨ ਘਰ, ਆਪਾਂ ਸ਼ਾਮਾਂ ਨੂੰ ਆ ਕੇ ਖੇਡਾਂਗੇ।
ਆ ਚੱਲੀਏ, ਦੋਵੇਂ ਦਾਦੀ ਪੋਤੀ ਚੱਲੀਏ। ਹੈਂ?
ਹੂੰ।
ਤੇ ਤੂੰ ਮੇਰੇ ਨਾਲ ਹੁਣ ਤੁਰਦੀ ਕਿਉਂ ਨਹੀਂ ਗੀ? ਹੁਣ ਤੂੰ ਮੰਮਾ ਵੱਲ ਦੀ ਹੋ ਗਈ, ਮੈਨੂੰ ਪੱਕਾ ਪਤਾ ਵਾ।
ਤੇ ਸਮਰੀਤ ਗਈ ਹੁਣ ਨਾਲ ਉਹਦੇ?
ਪਤਾ ਨਹੀਂ, ਮੈਂ ਕਹਿਣ ਡਿਆ ਸੀ ਵੀ ਮੈਂ ਇਹਨੂੰ ਲੈ ਕੇ ਜਾਣਾ ਵਾ।
ਅੱਛਾ।
ਹਾਂ।
ਤੇ ਸਮਰੀਤ ਬਾਹਰ ਖੇਡਣ ਡਈ ਹੈ?
ਆਹੋ, ਗੁਰਕੀਰਤ ਆਈ ਆ, ਉਹ ਜੀਵਨ ਦੀ ਕਹਿੰਦੇ ਮਾਮੇ ਦੀ ਕੁੜੀ ਆ।
ਅੱਛਾ।
ਤੇ ਉਹ ਉਹਨਾਂ ਖੇਡਣ ਡਈ ਆ।
ਠੀਕ।
ਹਾਂ।
ਤੂੰ ਕਿੱਥੋਂ ਆਈ ਹੁਣ?
ਮੈਂ ਸਰੋਂ ਵਹਿੰਦੀ ਆਈ।
ਅੱਛਾ।
ਹਮ, ਚਲੋ।
ਚੱਲ ਕੋਈ ਨਹੀਂ, ਜੇ ਮਾਤਾ ਕਿਤੇ ਕਹੇ ਤੇ ਚੱਲ ਜਾ ਕਰ ਨਾਲ ਉਹਦੇ।
ਚਾਹ ਪੀਣੀ ਜੇ?
ਹਾਂ, ਬਣਾ ਲਿਆ।
ਮੈਂ ਵੀ ਕੀ ਮੈਂ ਬਣਾ ਕੇ ਪੀਣੀ ਆ।
ਥੱਕ ਗਿਆ ਮੈਂ ਵੀ ਸਵੇਰ ਦਾ। ਹਾਂ, ਮੋਬਾਈਲ ਵੇਖ ਵੇਖ ਕੇ ਅੱਖਾਂ ਪਾੜ ਚੱਲੀਆਂ।
ਜੀ ਪੀਣਾ ਪਾਣੀ?
ਤੁਸੀਂ ਮੈਨੂੰ ਪਹਿਲਾਂ ਦੱਸਿਆ ਹੁੰਦਾ ਤੇ ਮੈਂ ਠੰਡਾ ਠੁੰਡਾ ਲਿਆ ਕੇ ਰੱਖਣਾ ਸੀ ਸਮਰੀਤ ਵਾਸਤੇ।
ਕੋਈ ਨਹੀਂ ਪੁੱਤ, ਠੰਡੇ ਦੀ ਕਿਹੜੀ ਗੱਲ ਵਾ। ਉਹ ਤੇ ਘਰ ਬੈਠੀਆਂ ਸੀ ਤੇ ਮੈਂ ਇਹਨੂੰ ਆਖਿਆ ਸਮ- ਸਮਰੀਤ ਨੂੰ ਵੀ ਚੱਲ ਮਨਪ੍ਰੀਤ ਵੱਲੋਂ ਹੋ ਕੇ ਆਈਏ।
ਚੱਲ ਚੰਗਾ ਕੀਤਾ ਕਿ ਆ ਗਏ ਤੇ।
ਹਾਂ।
ਹੂੰ। ਹੋਰ ਸੁਣਾ ਸਮਰੀਤ, ਠੀਕ ਠਾਕ ਵਾ?
ਹਾਂਜੀ।
ਹੂੰ। ਪੜ੍ਹ ਪੁੜ ਲੈਂਦੀ ਹੁੰਦੀ ਆ?
ਹਾਂਜੀ।
ਦੱਸ ਦਿੰਦੇ ਮੰਮਾ?
ਹਾਂ, ਸਾਰਾ ਕੁਝ ਕਰਾ ਦਿੰਦੇ ਆ ਤੇ।
ਅੱਛਾ, ਠੀਕ ਆ।
ਕੁੜੀ ਬਾਜੀ ਮੰਗਦੀ ਓ ਤੇ ਉਹਨੂੰ ਉਹ ਨਹੀਂ ਲੈ ਕੇ ਦਿੰਦੇ।
ਲੈ ਦੱਸ।
ਹੂੰ, ਹੋਰ ਤੇ ਠੀਕ ਹੀ ਆ ਚਲੋ ਸਭ ਕੁਛ।
ਤੇ ਦੱਸ ਕਢਾਉਣਾ ਲੈ ਦੇ ਜਿਹੜਾ ਮੰਗਦੀ ਆ।
ਜੇ ਉਹ ਮੰਗਦੀ ਆ ਤੇ ਕੀ ਉਹਨੂੰ ਨਾ ਲੈਂਦੇ, ਲੈਪਟਾਪ ਆਂਦੀ ਓ।
ਲੈਪਟਾਪ ਮੰਗਣ ਨੀ ਆ?
ਹਾਂਜੀ, ਮੈਂ ਤੇ ਗੇ- ਮੈਂ ਤੇ ਗੇਮਾਂ ਖੇਡਣੀਆਂ, ਮੇਰੀ ਸਾਰੀਆਂ ਫਰੈਂਡਾਂ ਕੋਲ ਹੈਗਾ ਵਾ।
ਉਹ ਕਰਨਾ।
ਤੇ ਚੱਲ ਬਾਜੀ ਆ, ਫੇਰ ਕੀ ਆ ਲੈ ਦੇਣ ਤੇ।
ਨਹੀਂ ਤਾਈ ਜੀ, ਉਹ ਕਿੱਥੋਂ ਵਾਰਾ ਖਾਣਾ ਵਾ?
ਪੰਜਾਹ ਸੱਠ ਹਜ਼ਾਰ, ਉਹ ਕਿਹੜੀ ਬਾਜੀ ਆ ਜਿਹੜੀ ਪੰਜ ਸੱਠ ਹਜ਼ਾਰ ਦੀ ਆਉਂਦੀ ਆ ਮਨਪ੍ਰੀਤ?
ਆਹੋ, ਤੇ ਜਦੋਂ ਇੰਨੇ ਇੰਨੇ ਕੋਈ ਆਪਣੀ ਪੜ੍ਹਾਈ ਲਈ ਨਹੀਂ ਵਰਤਣਾ, ਨਾਲੇ ਇਹਦੇ ਕੋਈ ਕੰਮ ਹੀ ਨਹੀਂ ਉਹ, ਤੇ ਏਡਾ ਮਹਿੰਗਾ ਗੇਮਾਂ ਖੇਡਣ ਲਈ ਥੋੜਾ ਲੈ ਕੇ ਦੇਣਾ ਵਾ।
ਉਹ ਕੀ ਹੁੰਦੀ ਕੀ ਆ?
ਉਹ ਨਾ ਕੰਪਿਊਟਰ ਹੁੰਦਾ ਵਾ।
ਅੱਛਾ।
ਹਾਂਜੀ, ਪਹਿਲਾਂ ਤੇ ਕੰਪਿਊਟਰ ਲੱਗਾ ਹੁੰਦਾ ਸੀ ਨਾ ਏਦਾਂ ਮੇਜ਼ਾਂ ਤੇ, ਉਹਨੂੰ ਡੈਸਕਟਾਪ ਕਹਿ ਦਿੰਦੇ ਸੀਗੇ।
ਹੂੰ।
ਤੇ ਇਹ ਹੁਣ ਉਹਨਾਂ ਨੇ ਬਣਾ ਦਿੱਤਾ ਵਾ ਤੇ ਇਹਨੂੰ ਗੋਦੀ 'ਚ ਲੈ ਕੇ ਬਹਿ ਜਾਈਦਾ ਵਾ, ਤੇ ਤਾਂ ਕਰਕੇ ਇਹਨੂੰ ਲੈਪਟਾਪ ਕਹਿ ਦਿੰਦੇ ਆ।
ਅੱਛਾ।
ਤੇ ਇਹਦੇ ਨਿਆਣੇ ਉਹ ਸਿਆਣੇ ਨੇ ਤੇ ਕੀ ਕਰਨਾ, ਨਿਆਣੇ ਨੇ ਤੇ ਖੇਡ ਹੀ ਬਣਾ ਲਈ ਆ। ਅੱਜ ਕੱਲ ਮਹਿੰਗੀਆਂ ਮਹਿੰਗੀਆਂ ਗੇਮਾਂ ਆਉਂਦੀਆਂ ਹੀ ਆ ਭੈਣਾ, ਉਹ ਕੀ ਜੀ ਟੀ ਏ ਫਾਈਵ ਕਿ ਕਿਹੜੀ?
ਉਹ ਹਾਂ, ਜੀ ਟੀ।
ਆਹੋ, ਤੇ ਉਹ ਲੈ ਲੈ ਕੇ ਤੇ ਨਿਆਣੇ ਦੀਆਂ ਗੇਮਾਂ ਹੀ ਖੇਡਣ ਦਾ ਕੰਮ ਲੱਖ ਲੱਖ ਰੁਪਈਏ 'ਚ ਪੈਣ ਡਿਆ। ਤੇ ਜਿਹੜੇ ਬੈਂਕ ਅਕਾਊਂਟ ਵਿੱਚੋਂ ਪੈਸੇ ਡਾ ਦੇਣੇ ਉਹ ਵੱਖਰੇ।
ਤੇ ਦੱਸ ਫੇਰ ਕੀ ਆ ਜੇ ਲੈ ਦੇਣ ਤੇ? ਆਹੋ, ਤੇ ਨਾ ਹੀ ਕਰੀ ਜਾਂਦੀ ਆ ਇਹ ਆ, ਉਹਦਾ ਪਿਓ ਆਂਦਾ ਵੀ ਲੈ ਦਾਂਗੇ ਤੇ ਇਹ ਨਾ ਹੀ ਕਰੀ ਚਲੀ ਜਾਂਦੀ ਆ।
ਨਹੀਂ ਤਾਈ ਜੀ, ਐਡਾ ਵੱਡਾ ਤੇ ਫਿਰ ਇਹ ਖਰਚਾ ਮੰਗਣ ਦੀ, ਇਹ ਨਹੀਂ ਜੇ ਉਹਨਾਂ ਨੂੰ ਪੁੱਗਣਾ। ਇਹ ਤੇ ਫਿਰ ਤੁਸੀਂ ਆਪ ਵੀ ਸਿਆਣੇ, ਖੇਡਣ ਵਾਸਤੇ ਕੌਣ ਐਡੀ ਮਹਿੰਗੀ ਚੀਜ਼ ਲੈ ਕੇ ਦਿੰਦਾ?
ਕੀ ਪਤਾ ਉਹ ਕੰਮ ਦੀ ਹੋਊ, ਆਂਦੀ ਮੇਰੀਆਂ ਸਹੇਲੀਆਂ ਨੇ ਲਈ, ਤੇ ਜੇ ਲੈ ਦੇ ਤੇ ਕੀ ਆ, ਉਹ ਮਨੇ ਕਰੀ ਜਾਂਦੀ ਆ।
ਸਕੂਲੋਂ ਮਿਲਦਾ ਕੰਮ ਕੋਈ ਉਹਦੇ ਤੇ?
ਨਹੀਂ।
ਅਜੇ ਤੇ ਸਕੂਲ ਮਹਾਂ ਤੈਨੂੰ ਬੇਸਿਕ ਜਿਹਾ ਹੀ ਕਰਾਉਣ ਡੇ ਹੋਣੇ ਆ। ਤੇ ਪੁੱਤ ਉਹ ਥੋੜਾ ਵਾਰਾ ਖਾਂਦਾ ਵਾ ਏਡਾ ਵੱਡਾ ਇੰਨੀ ਮਹਿੰਗੀ ਚੀਜ਼ ਨਾਲੇ।
ਪਰ ਮੈਂ ਤੇ ਗੇਮਾਂ ਖੇਡਣੀਆਂ, ਮੇਰੀਆਂ ਸਾਰੀਆਂ ਫਰੈਂਡਾਂ ਖੇਡਦੀਆਂ ਵਾ।
ਉਹ ਤਾਂ ਫਰੈਂਡਾਂ ਦੀ ਨਹੀਂ ਰੀਸ ਕਰੀਦੀ ਹੁੰਦੀ। ਫਿਰ ਨਿੱਕੇ ਖਿਡੌਣੇ ਲੈ ਕੇ ਦਿੰਦੀ ਮੰਮਾ ਕਿ ਨਹੀਂ?
ਉਹ ਹੁਣ ਮੈਂ ਹਾਂ ਹਾਂ।
ਡੋਲ ਡੂਲ ਲੈ ਕੇ ਦਿੱਤੀ ਕਿ ਉਹਨਾਂ ਤੋਂ ਮਨਾ ਕਰ ਦਿੰਦੇ ਆ?
ਨਹੀਂ, ਉਹ ਲਿਆ ਦਿੰਦੇ, ਲੈਪਟਾਪ ਨਹੀਂ ਲਿਆ ਕੇ ਦਿੱਤਾ।
ਤੇ ਪੁੱਤ ਫਿਰ ਲੈਪਟਾਪ ਤੇ ਭਾਵੇਂ ਅਮ, ਤਾਈ ਜੀ ਦੀ ਅਸਲੀ ਮਾਂ ਹੁੰਦੀ, ਉਹਨੇ ਵੀ ਨਹੀਂ ਹਾਮੀ ਭਰਨੀ।
ਉਹਨੇ ਤਾਂ ਲੈ ਦੇਣਾ ਹੈਗਾ, ਉਹ ਤੇ ਮੂੰਹੋਂ ਗੱਲ ਨਿਕਲੇ ਤੇ ਮਨਪ੍ਰੀਤ ਉਸੇ ਵੇਲੇ ਉਹਦੀ ਪੂਰੀ ਕਰਦੀ ਹੁੰਦੀ, ਤੇ ਹੁਣ ਮੈਨੂੰ ਬੜਾ ਦੁੱਖ ਲੱਗਦਾ ਈ।
ਨਹੀਂ ਹੀ ਲੈ ਕੇ ਦੇਣਾ ਤਾਈ ਜੀ। ਪਤਾ ਹੀ ਜੀ ਹੁਣ ਤੁਹਾਡੇ ਸਾਹਮਣੇ ਉਹ ਜਿਹੜੇ ਮੰਗਦੀ ਸੀ ਕੀ ਨਾਂ ਲਈਦਾ ਸਕੂਟਰੀ, ਤੇ ਤੁਸੀਂ ਕਹਿੰਦੇ ਸੀ ਵੀ ਨਹੀਂ ਪੁੱਗਦੀ ਨਹੀਂ ਪੁੱਗਦੀ ਹਨਾ। ਉਹਨੇ ਖਰਚੇ ਦੀ ਉਦੋਂ ਸਕੂਟਰੀ ਆਉਂਦੀ ਸੀਗੀ ਜਿੰਨੇ ਦਾ ਹੁਣ ਲੈਪਟਾਪ ਆਉਣ ਡਿਆ ਵਾ। ਐਡਾ ਵੱਡਾ ਥੋੜਾ ਖਿਡੌਣਾ ਲੈ ਕੇ ਦਿੱਤਾ ਜਾਂਦਾ ਵਾ, ਨਾਲੇ ਉਹ ਖਿਡੌਣਾ ਹੈ ਹੀ ਨਹੀਂ ਆ।
ਇਹ ਤੇ ਮੇਰੇ ਤਰਲੇ ਲੈਂਦੀ ਰਹਿੰਦੀ ਆ, ਦਾਦੀ ਅੰਮਾ ਇਹਨਾਂ ਨੂੰ ਆਖ, ਦਾਦੀ ਅੰਮਾ, ਤੇ ਮੈਂ ਤਾਂ ਮੇਰਾ ਮਨ ਬੜਾ ਭਰਿਆ ਹੈਗਾ, ਤੇ ਮੈਂ ਕਿਹਾ ਮਨਪ੍ਰੀਤ ਵੱਲ ਜਾਨੀ ਆ ਤੇ ਜਰਾ ਜਰਾ ਹਲਕਾ ਹੋ ਜਾਊਗਾ, ਤੇ ਨਾਲੇ ਮੈਂ ਇਹਨੂੰ ਨਾਲ ਲੈ ਜਾਨੀ।
ਨਹੀਂ ਨਹੀਂ, ਚਲੋ ਮਨ ਤੇ ਹਲਕਾ ਹੋ ਜਾਂਦਾ ਵਾ। ਜਿਹੜੀ ਗੱਲ ਕਹਿਣ ਵਾਲੀ ਸੀ ਉਹ ਤੇ ਮੈਂ ਵੀ ਕਹਿ ਆਉਂਦੀ ਉਹਨੂੰ ਜਾ ਕੇ ਉੱਥੇ, ਤੇ ਭਾਵੇਂ ਉਹ ਕਰੇ ਗੁੱਸਾ ਤੇ ਭਾਵੇਂ ਗਿਲਾ ਕਰੇ, ਜਿੱਦਾਂ ਮਰਜ਼ੀ ਕਰੇ ਹਨਾ।
ਹਾਂ, ਤੇ ਤਾਂ ਹੀ ਪੁੱਤ ਮੈਂ ਤੇਰੇ ਵੱਲ ਆਈ।
ਪਰ ਤਾਈ ਜੀ ਉਹ ਨਹੀਂ ਜਵਾਰਾ ਖਾਣਾ, ਉਹ ਤੇ ਤੁਹਾਨੂੰ ਮੈਂ ਆਪ ਦੱਸਣ ਡਈ ਆ ਵੀ ਉਹ ਤੇ ਕੀ ਕਰਨਾ, ਤੁਸੀਂ ਵੇਖਿਆ ਕਦੀ?
ਨਾ, ਮੈਂ ਵੇਖਿਆ ਨੀ ਨਾ ਕਿਹੜੀ ਬਲਾ ਵਾ, ਤਾਈਓ ਇਹ ਤਰਲੇ ਲੈ- ਮੇਰੇ ਤਰਲੇ ਲੈਂਦੀ ਰਹਿੰਦੀ ਓ।
ਮੈਂ ਲਿਆ ਕੇ ਤੇ ਵਿਖਾਉਣੀ ਆ ਤੁਹਾਨੂੰ, ਕਿਉਂਕਿ ਨਿਆਣੇ ਦੇ ਤੇ ਕਾਹੇ ਕੰਮ ਹੀ ਇੰਨੀ ਆ।
ਤੇ ਪਰ ਮੇਰੇ ਜੀ ਨੂੰ ਕੋ ਹੁੰਦਾ ਰਹਿੰਦਾ ਹੈ, ਬਾਜੀ ਆ, ਨਿਆਣੇ ਨੂੰ ਕਿਉਂ ਨਹੀਂ ਲੈ ਕੇ ਦਿੰਦੇ?
ਚੱਲ ਕੋਈ ਨੀ, ਮੈਂ ਦਿਖਾਉਣੀ ਤੁਹਾਨੂੰ ਲਿਆ ਕੇ ਬਾਜੀ। ਆਹ ਵੇਖੋ ਤਾਈ ਜੀ।
ਆ ਵਾ ਹਾਏ, ਇਹ ਤਾਂ ਫੋਨ ਵਾ ਕਿੱਡਾ ਵੱਡਾ।
ਇਹ ਨਹੀਂ ਫੋਨ ਨਹੀਂ ਜੇ, ਇਹ ਏਦਾਂ ਕਰਕੇ ਨਾ ਖੁੱਲ ਜਾਂਦਾ ਵਾ।
ਹਾਂ। ਅੱਛਾ।
ਆਹ ਵੇਖੋ, ਫੇਰ ਇਹਨੂੰ ਏਦਾਂ ਕਰਕੇ ਤੇ ਚਲਾ ਦਈਦਾ ਵਾ।
ਅੱਛਾ, ਆ ਮੰਗਦੀ ਆ?
ਹਾਂਜੀ।
ਹਾਂ, ਇਹੋ ਲੈਪਟਾਪ।
ਪੁੱਤ ਤੂੰ ਐਡਾ ਵੱਡਾ ਕੀ ਕਰਨਾ ਵਾ ਇਹ?
ਤੇ ਤਾਈ ਜੀ ਇੰਨਾ ਬੱਚਾ ਕੋਈ ਥੋੜਾ ਟਾਈਮ ਹੁੰਦਾ ਵਾ ਵੀ ਇਹ ਉੱਥੋਂ ਸਕੂਲੋਂ ਆਊਗੀ, ਆ ਕੇ ਘੜੀ ਚੱਲ ਟਾ- ਵੇਖ ਲੈ ਟੈਲੀਵਿਜ਼ਨ ਤੇ ਘੜੀ ਬਾਹਰ ਜਾ ਕੇ ਖੇਡ ਲੈ। ਜੇ ਤੇ ਇਹਨਾਂ ਚੀਜ਼ਾਂ ਤੇ ਗੇਮਾਂ ਖੇਡਣ ਲੱਗ ਪਏ ਫੇਰ ਤੇ ਨਿਆਣਾ ਤੁਹਾਨੂੰ ਪਤਾ ਹੀ ਆ ਅੱਜ ਕੱਲ ਕਿੱਦੇ ਨਿਆਣਿਆਂ ਦੇ ਦਿਮਾਗ ਹੈਂਗ ਹੋਣ ਡੇ ਆ।
ਮੈਨੂੰ ਤੇ ਪਤਾ ਹੀ ਨਹੀਂ, ਮੈਂ ਤੇ ਦਿਮਾਗ ਚ ਆਉਣ ਡਿਆ ਵੀ ਕੋਈ ਬਾਜੀ ਬੂਜੀ ਆ, ਤੇ ਜੇ ਮੈਂ ਨਾ ਤੇਰੇ ਵੱਲ ਆਉਂਦੀ ਤੇ ਮੈਨੂੰ ਪਤਾ ਹੀ ਨਹੀਂ ਵੀ ਇਹ ਕੀ ਚੀਜ਼ ਵਾ।
ਆਹ ਵੇਖੋ। ਉਹ ਤੇ ਤਾਈ ਜੀ ਆਹ ਵੇਖ ਲਓ, ਜਦੋਂ ਦਾ ਮਨਜੋਤ ਨਾ ਵਰਤਨੋਂ ਹਟਿਆ ਨਾ ਇਹਨੂੰ, ਤੇ ਇਹਦੇ ਨਾਲ ਕੋਈ ਸਾਨੂੰ ਕੰਮ ਹੀ ਨਹੀਂ ਪੈਂਦਾ ਏਡਾ ਵੀ ਵੇਲ ਹੀ ਨਹੀਂ ਹੁੰਦਾ, ਘਰ ਦੇ ਕੰਮ ਕਾਰ ਕਿੰਨੇ ਆ, ਤੇ ਬੱਚੇ ਨੂੰ ਇਹ ਲੈ ਦੇ ਕੇ ਕੀ ਕਰਨਾ।
ਇਹ ਤੇ ਗੱਲ ਤੇਰੀ ਸੱਚੀ ਆ, ਐਡਾ ਮਹਿੰਗਾ ਵਾ ਤੇ ਫਿਰ ਇਹਨੇ।
ਹੁਣ ਕੱਲ ਨੂੰ ਮੇਰਾ ਵੀ ਮੁੰਡਾ ਤਾਂ ਹੋਣਾ, ਮੈਂ ਉਹਨੂੰ ਗੇਮਾਂ ਥੋੜਾ ਭਰ ਕੇ ਦੇਣੀਆਂ ਇਹਦੇ ਵਿੱਚ।
ਹਾਂ, ਅੱਛਾ, ਇਹ ਏਦਾਂ ਚੱਲਦਾ ਵਾ?
ਹਾਂਜੀ, ਇਹ ਏਦਾਂ ਫਿਰ ਉਹਨਾਂ ਦੇ ਆਉਂਦੀਆਂ ਰਹਿੰਦੀਆਂ ਨਾ ਮੇਲ ਵਗੈਰਾ।
ਤੂੰ ਪੁੱਤ ਇੰਨਾ ਮਹਿੰਗਾ ਕੀ ਕਰਨਾ ਵਾ, ਅਜੇ ਤਾਂ ਤੂੰ ਨਿੱਕੀ ਆ, ਜਦੋਂ ਵੱਡੀ ਹੋਏਗੀ ਨਾ, ਜਦੋਂ ਅਫਸਰ ਲੱਗੇਗੀ ਉਦੋਂ ਤੈਨੂੰ ਆਪੇ ਮਿਲ ਜਾਣਾ ਵਾ।
ਠੀਕ ਆ।
ਆਹੋ, ਤੇ ਨਾਲੇ ਤੂੰ ਜ- ਆਪਣੇ ਪੈਸੇ ਕਮਾਈ ਤੇ ਆਪ ਲੈਣੀ, ਨਹੀਂ ਤਾਂ ਤੈਨੂੰ ਆਪ ਹੀ ਉਹਨਾਂ ਨੇ ਦੇ ਦੇਣਾ ਜਿੱਥੇ ਤੂੰ ਅਫਸਰ ਲੱਗੀ ਨਾ, ਉਹਨਾਂ ਹੀ ਦੇ ਦੇਣਾ ਤੈਨੂੰ। ਤੂੰ ਇਹ ਕੀ ਕਰਨਾ ਵਾ? ਮੈਨੂੰ ਪਤਾ ਹੀ ਨਹੀਂ ਸੀ, ਮੈਂ ਕਿਹਾ ਪਤਾ ਨਹੀਂ ਕਿਹੜੀ ਬਾਜੀ ਆ ਜਿਹੜੀ ਮੇਰੀ ਧੀ ਮੰਗਦੀ ਆ ਤੇ ਲੈ ਕੇ ਨਹੀਂ ਦਿੰਦੇ।
ਪਤਾ ਕੀ ਪੁੱਤ,
ਤੇ ਚੰਗਾ ਹੋਇਆ ਮਨਪ੍ਰੀਤ ਤੂੰ ਮੈਨੂੰ ਵਿਖਾਲ ਦਿੱਤਾ। ਤੇ ਮੈਨੂੰ ਪਤਾ
ਨਹੀਂ ਤਾਈ ਜੀ, ਜਿੱਦਾਂ ਮਰਜ਼ੀ ਹੈ ਨਾ, ਉਹ ਨਿੱਕੀਆਂ ਮੋਟੀਆਂ ਤੇ ਰੀਝਾਂ ਪੂਰੀਆਂ ਕਰ ਸਕਦੇ ਆ, ਤੇ ਆਹ ਲੈਪਟਾਪ ਲੈਣ ਨੂੰ ਤੇ ਇਹਦੇ ਪਾਪਾ ਕੋਲ ਵੀ ਨਹੀਂ ਪੈਸੇ ਨਿਕਲਣੇ, ਉਹ ਵੀ ਖੇਡਣ ਵਾਸਤੇ।
ਮੈਨੂੰ ਪਤਾ ਹੀ ਨਹੀਂ ਸੀ ਮਨਪ੍ਰੀਤ ਵੀ ਆ ਬਲਾ ਵਾ ਇਹ। ਮੈਂ ਤੇ ਆਂਦੀ ਸੀ ਪਤਾ ਨਹੀਂ ਕੀ ਆ।
ਕੋਈ ਨਹੀਂ, ਜਦੋਂ ਵੱਡੀ ਹੋਏਗੀ ਨਾ ਪੁੱਤ, ਕੋਈ ਕੋਰਸ ਲਵੇਂਗੀ ਕੰਪਿਊਟਰ ਵਾਲਾ, ਫਿਰ ਜ਼ਰੂਰ ਤੇਰੇ ਪਾਪਾ ਲੈ ਕੇ ਦੇਣਗੇ ਤੈਨੂੰ।
ਠੀਕ ਆ।
ਤੇ ਫਿਰ ਤੇਰੀ ਮੰਮੀ ਨੇ ਵੀ ਨਹੀਂ ਰੋਕਣਾ। ਪਤਾ ਜਿਹੜੀ ਚੀਜ਼ ਦਾ ਫਾਇਦਾ ਹੋਵੇ ਨਾ, ਉਹ ਤੋਂ ਮਾਂ ਪਿਓ ਰੋਕਦਾ ਨਹੀਂ ਆ, ਤੇ ਜਿਹਦਾ ਨਹੀਂ ਨਾ ਫਾਇਦਾ ਹੈਗਾ, ਉਹ ਤੋਂ ਭਾਵੇਂ ਆਪਣੀ ਹੋਵੇ ਤੇ ਭਾਵੇਂ ਬਗਾਨੀ ਹੋਵੇ, ਉਹਨੇ ਰੋਕਣਾ ਹੀ ਰੋਕਣਾ।
ਚੱਲ ਹੁਣ ਜਿੱਦ ਨਾ ਕਰੀ ਚੰਗਾ, ਹੁਣ ਸਕੂਲੇ ਜਾਇਆ ਕਰ, ਪੜਿਆ ਕਰ।
ਚੱਲ ਉਹਨਾਂ ਚਿਰ ਤੂੰ ਇਹਨੂੰ ਵੇਖ ਤੇ ਮੈਂ ਚਾਹ ਬਣਾ ਲਿਆਵਾਂ ਤੁਹਾਡੇ ਲਈ।
ਹਾਂ। ਚਾਹ ਰਹਿਣ ਦੇ, ਗਰਮੀ ਬੜੀ, ਪਾਣੀ ਪੀ ਲਿਆ ਵਾ।
ਨਹੀਂ ਨਹੀਂ ਤਾਈ ਜੀ, ਨਹੀਂ ਨਹੀਂ ਕੋਈ ਨਹੀਂ, ਮੈਂ ਬਣਾ ਕੇ ਲਿਆਈ।
ਆਹੋ ਪੁੱਤ ਖਰਾਬ ਨਾ ਕਰਦੀ ਉਹਨਾਂ ਦਾ।
ਨਹੀਂ ਕਰਦੀ।